ਜਦੋਂ ਤੇਰੇ ਇਤਿਹਾਸ ਨੂੰ ਪੜ੍ਹੀਦਾ ਏ, ਵੱਖ ਜਿਉਣ ਤੇ ਮਰਨ ਦਾ ਢੰਗ ਤੇਰਾ, ਪੈ ਕੇ ਸਿੱਦਕ ਦੀ ਭੱਠੀ ਵਿੱਚ ਸੂਰਬੀਰਾ, ਸਗੋਂ ਹੋਰ ਵੀ ਹੋਇਆ ਗੂੜ੍ਹਾ ਰੰਗ ਤੇਰਾ।
ਜਦ ਵੀ ਧਰਮ ਨੂੰ ਖੂਨ ਦੀ ਲੋੜ ਹੋਵੇ, ਤੂੰ ਖੂਨ ਵਾਂਗ ਦਰਿਆਵਾਂ ਦੇ ਰੋੜਦਾ ਏ। ਲੋਕੀ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ, ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ।
ਜਦੋਂ ਤੇਰੇ ਇਤਿਹਾਸ ਨੂੰ ਪੜ੍ਹੀਦਾ ਏ, ਵੱਖ ਜਿਉਣ ਤੇ ਮਰਨ ਦਾ ਢੰਗ ਤੇਰਾ, ਪੈ ਕੇ ਸਿੱਦਕ ਦੀ ਭੱਠੀ ਵਿੱਚ ਸੂਰਬੀਰਾ, ਸਗੋਂ ਹੋਰ ਵੀ ਹੋਇਆ ਗੂੜ੍ਹਾ ਰੰਗ ਤੇਰਾ।
ਜਦ ਵੀ ਧਰਮਾਂ ਨੂੰ ਖੂਨ ਦੀ ਲੋੜ ਹੋਵੇ, ਤੂੰ ਖੂਨ ਵਾਂਗ ਦਰਿਆਵਾਂ ਦੇ ਰੋੜਦਾ ਏ। ਲੋਕੀ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ, ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ।
ਜੁਗਾਂ ਤੀਕ ਇਤਿਹਾਸ ਨੂੰ ਭੁੱਲਣਾ ਨਾ, ਭੁੱਲਣਾ ਨਾ, ਭੁੱਲਣਾ ਨਾ। ਜੁਗਾਂ ਤੀਕ ਇਤਿਹਾਸ ਨੂੰ ਭੁੱਲਣਾ ਨਾ, ਜਿਹੜੀਆਂ ਅਣਖ ਬਦਲੇ ਕਾਲਾਂ ਘਾਲੀਆਂ ਨੇ, ਤੇਰੇ ਪੁੱਤਾਂ ਦੇ ਖੂਨ ਦੇ ਸਿਰ ਸਦਕਾ ਸਿੱਖ ਕੌਮ ਦੇ ਚਿਹਰੇ ਤੇ ਲਾਲੀਆਂ ਨੇ।
ਐਸਾ ਡਿੱਠਾ ਅਜੀਬ ਹੈ ਬਾਦਸ਼ਾਹ ਤੂੰ, ਦਿਲ ਕਿਸੇ ਗਰੀਬ ਦਾ ਤੋੜਦਾ ਨਹੀਂ। ਦਰ ਆਇਆ ਸਵਾਲੀ ਤੇ ਮੋੜਨਾ ਕੀ, ਦਰ ਮੌਤ ਵੀ ਆਵੇ ਖਾਲੀ ਮੋੜਦਾ ਨਹੀਂ।
ਤੇਰੇ ਭਾਈ ਕਨ੍ਹਈਏ ਨੇ ਦੱਸਿਆ ਏ, ਜਾਤ ਪਾਤ ਦਾ ਫਰਕ ਮਿਟਾਈ ਜਾਵੇ, ਨਾਲ ਦੁਸ਼ਮਣਾ ਦੁਸ਼ਮਣੀ ਭੁੱਲ ਕੇ ਤੇ, ਹੋ ਨਾਲ ਦੁਸ਼ਮਣਾ ਦੁਸ਼ਮਣੀ ਭੁੱਲ ਕੇ ਤੇ, ਪਾਣੀ ਫੱਟੜਾਂ ਦੇ ਮੂੰਹ ਵਿੱਚ ਪਾਈ ਜਾਵੇ।
ਮੀਰ ਮੰਨੂ ਲਾਹੌਰ ਦਰਬਾਰ ਅੰਦਰ, ਤੇਰੇ ਬੱਚੇ ਜਾਂ ਨੇਜਿਆਂ ਤੇ ਟੰਗਦੇ ਰਹੇ। ਤੇਰੇ ਵੱਡਿਆਂ ਜਦੋਂ ਅਰਦਾਸ ਕੀਤੀ, ਫਿਰ ਵੀ ਭਲਾ ਸਰਬੱਤ ਦਾ ਮੰਗਦੇ ਰਹੇ।
ਜਦੋਂ ਵੇਖੀਦਾ ਗੁਰੂ ਕੇ ਬਾਗ ਅੰਦਰ, ਤੇਰੀਆਂ ਛਾਤੀਆਂ ਉੱਤੇ ਘੋੜੇ ਨੱਚਦੇ ਰਹੇ। ਜ਼ੁਲਮ ਕਰਨ ਵਾਲੇ ਹੋ ਗਏ ਰੋਣ ਹਾਕੇ, ਜ਼ੁਲਮ ਸਹਿਣ ਵਾਲੇ ਖਿੜ ਖਿੜ ਹੱਸਦੇ ਰਹੇ।
ਕੱਲ ਜੱਲਿਆਂ ਵਾਲੇ ਦੇ ਬਾਗ ਅੰਦਰ ਰੱਜ ਰੱਜ ਸ਼ਹੀਦੀ ਦਾ ਜਾਮ ਪੀਤਾ, ਪਰ ਇਸ ਦਿੱਲੀ ਦਰਬਾਰ ਦੇ ਹਾਕਮਾਂ ਨੇ, ਹਾਕਮਾਂ ਨੇ, ਪਰ ਇਸ ਦਿੱਲੀ ਦਰਬਾਰ ਦੇ ਹਾਕਮਾਂ ਨੇ ਚੱਪੇ ਚੱਪੇ ਤੇ ਸਿੱਖੀ ਨਾਲ ਦਗਾ ਕੀਤਾ।
ਹਾਕਮਾਂ ਨੇ,
ਜਦੋਂ ਕਦੇ ਵੀ ਜ਼ਾਲਮ ਜ਼ਰਵਾਣਿਆਂ ਨੇ ਤੇਰਾ ਦਿਲ ਹਰਮੰਦਰ ਬੇਇੱਜ਼ਤ ਕੀਤਾ, ਆਪਣੇ ਗੁਰੂ ਦੀ ਖੁਸ਼ੀ ਅਪਣਾਉਣ ਬਦਲੇ ਉਹਨਾਂ ਪਾਪੀ ਦੇ ਖੂਨ ਨਾਲ ਉਜ਼ੂ ਕੀਤਾ।
ਤੂੰ ਨਹੀਂ ਕਦੇ ਮੈਦਾਨ ਵਿੱਚ ਢਹਿਣ ਵਾਲਾ, ਤੈਨੂੰ ਢਾਲਿਆ ਸਾਧਾਂ ਪਖੰਡੀਆਂ ਨੇ। ਤੇਰੇ ਧਰਮਾਂ ਤੋਂ ਸੈਂਕੜੇ ਧਰਮ ਬਣ ਗਏ, ਪਾਈਆਂ ਅਕਲ ਨਾਲ ਤੇਰੀਆਂ ਵੰਡੀਆਂ ਨੇ।
ਹੁਣ ਵੀ ਸੰਭਲ ਜਾ ਸਮੇਂ ਦੇ ਸੂਰਬੀਰਾ, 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 ਹੁਣ ਵੀ ਸੰਭਲ ਜਾ ਸਮੇਂ ਦੇ ਸੂਰਬੀਰਾ, ਕਿਧਰੇ ਵੱਟਿਆ ਜਾਵੇ ਨਾ ਮੁੱਲ ਤੇਰਾ। ਕਦਮ ਕਦਮ ਤੇ ਸੰਭਲ ਕੇ ਕਦਮ ਧਰ ਲੈ, ਜਾਵੇ ਖੂਣਾ ਉਹ ਜਾਵੇ ਖੂਨ ਜਾਈ ਨਾ ਡੁੱਲ ਤੇਰਾ।
ਕਰਦੇ ਸਰੂਪ ਦਲਬੀਰ ਅਰਦਾਸ ਹੋ, ਪੰਥ ਖਾਲਸੇ ਦੀ ਚੜ੍ਹਦੀ ਕਲਾ ਹੋਵੇ, ਰਾਜ ਖਾਲਸੇ ਦਾ ਤੇਰਾ ਹੋਵੇ ਨਿਸ਼ਚਾ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ।